ਜਿੱਥੇ ਪਿਸਟਲ ਪਿਆ ਇੱਥੇ ਡਿੱਗ ਪਿਆ ਇਦਾਂ ਹੀ ਨਾਲ।
ਆ ਗਿਆ ਸਿੱਧਾ ਗੁੱਟ।
ਉਹ ਯਾਰ ਬਾਈ, ਇੱਕ ਉੱਥੇ ਮੁਲਾਜ਼ਮ ਜਾਵੜੋ, ਬੰਦਾ ਪ੍ਰਾਈਵੇਟ ਆਪਣਾ ਹਾਇਰ ਕੀਤਾ ਉਹਨੇ, ਐਵੇਂ ਹੁਣ ਨਾ ਚੁੰਡੋ ਚੁੰਡੀ ਕਰਾ ਦਿਓ ਕਿਸੇ ਨਾਲ।
ਜਾ ਯਾਰ ਇੱਥੇ ਉੱਤਰ ਜਾ। ਹਾਂਜੀ, ਉਧਰ ਜਾ। ਠੀਕ ਆ, ਤੂੰ ਮੁੱਖ ਪ੍ਰਧਾਨ ਨੇ ਕਹਣਾ ਯਾਰ ਆਪਾਂ ਨਹੀਂ ਨਹੀਂ ਅਸਲੀਅਤ ਜਿਹੜੀ ਆਪਾਂ ਉਹ ਤੋਂ ਕਿਉਂ ਮੁਨਕਰ ਹੋਣਾ।
ਇੱਕ ਬੰਦਾ ਨਾ।
ਆ ਲਓ, ਆ ਲਿਖੋ ਰੁਕਾ ਪਹਿਲਾਂ ਲਿਖ ਉਸ ਗੱਡੀ 'ਚ
ਗ੍ਰੇ ਕਲਰ ਦੀ ਜੀਨ, ਡੱਕੀਆਂ ਵਾਲੀ ਸ਼ਰਟ।
ਬਸ ਸਿੱਧੇ ਲਿਖਦੇ ਇੱਕ ਤੇ ਆਪਣੇ ਉਹ ਜਿਹੜੀ ਹਲਕੇ ਨੀਲੇ ਰੰਗ ਦੀ ਜੀਨ ਪਾਈ ਉਹਨੇ।
ਜਸਵਿੰਦਰ। ਨਾਲ ਦੀ ਨਾਲ ਸਾਡੇ ਤੇ ਨਾ ਕੋਈ ਗੱਲ ਨਾ ਬਾਤ ਖੈਰ ਧੱਕੇ ਕਰ ਉਹ ਫਿਰ ਅਸੀਂ ਨਾਲ ਲੱਤ ਤੇ ਵੱਜੀ।
ਪੁਲਿਸ ਟੀਮ ਦਾ ਤਾਂ ਕੋਈ ਨਹੀਂ। ਗਾਰਡ ਵਗੈਰਾ ਲਗਾਤੇ ਹੋਏ।
ਹਾਂਜੀ ਹਾਂਜੀ ਸਰ।
ਅੱਛਾ, ਲੈ ਗਏ ਸੀ। ਹਾਂ, ਕਰ ਲਿਆ। ਮਿਤੀ 12 ਤਰੀਕ ਨੂੰ, 12 ਫਰਵਰੀ ਨੂੰ ਡਾਲੇ ਪਿੰਡ ਇੱਕ ਪੰਚਾਇਤ ਮੈਂਬਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਉਹਦੇ ਸੰਬੰਧੀ ਮਹਿਣੇ ਥਾਣੇ ਦੇ ਵਿੱਚ attempt to murder, Arms Act ਦੀ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ। ਉਹਨੂੰ ਮੋਗੇ ਪੁਲਿਸ ਦੀ ਟੀਮ ਹਰ ਐਂਗਲ ਤੋਂ ਇਨਵੈਸਟੀਗੇਟ ਕਰ ਰਹੀ ਸੀ। ਡਿਊਰਿੰਗ ਇਨਵੈਸਟੀਗੇਸ਼ਨ ਆਹ ਗੱਲ ਸਾਹਮਣੇ ਆਈ ਸੀ ਕਿ ਕੋਈ ਬਾਹਰ ਬੈਠੇ ਵਾਂਟਡ ਅਕਿਊਜ਼ਡ ਨੇ ਆਹ ਕੰਮ ਕਰਾਇਆ ਹੈ। ਉਹਦੇ ਵਿੱਚ ਅਸੀਂ ਜਿਹੜੇ ਅਕਿਊਜ਼ਡ ਹੈਗੇ ਸੀ, ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰ ਲਈ ਸੀ। ਉਹਦੇ ਸੰਬੰਧੀ ਅੱਜ ਮਾਰਨਿੰਗ ਜਿਹੜੀ ਮੋਗਾ ਪੁਲਿਸ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ਡ ਇਸ ਏਰੀਆ ਦੇ ਵਿੱਚ ਘੁੰਮ ਰਹੇ ਹੈ ਤੇ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਹੈ। ਤੇ ਅੱਜ ਇੱਥੇ ਜਦੋਂ SHO ਮਹਿਣੇ ਦੀ ਟੀਮ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਆਈ ਤੇ ਇੱਥੇ ਜਦੋਂ ਸਾਰਾ ਚੈੱਕ ਕੀਤਾ ਤੇ ਇੱਕ ਅਕਿਊਜ਼ਡ ਅਮਨ ਕੁਮਾਰ, ਜਿਹੜਾ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਇੱਥੇ ਪਹਿਲਾਂ ਵੀ FIR ਦਰਜ ਹੈ, ਉਹਨੇ ਖੇਤਾਂ ਦੇ ਵਿੱਚ ਦੀ ਭੱਜਣ ਲਈ ਪੁਲਿਸ ਪਾਰਟੀ ਤੇ ਓਪਨ ਫਾਇਰ ਕਰਤੇ। ਉਹਦੇ ਵੱਲੋਂ 3 ਫਾਇਰ ਕੀਤੇ ਗਏ ਹੈ। ਪੁਲਿਸ ਟੀਮ ਵੱਲੋਂ ਆਪਣੇ ਬਚਾਅ ਲਈ 2 ਫਾਇਰ ਕੀਤੇ ਗਏ, ਜਿਹਦੇ ਵਿੱਚ ਉਹਦੇ ਇੱਕ ਲੈਗ ਸ਼ੋਟ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਹੈ ਤੇ ਉਹਦੀ ਕੰਡੀਸ਼ਨ ਹੁਣ ਠੀਕ ਹੈ। ਇਹਦੇ ਵਿੱਚ ਪੁਲਿਸ ਪਾਰਟੀ ਦਾ ਕੋਈ ਬਚਾਅ ਨਹੀਂ ਹੋਇਆ। ਉਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਤੇ ਉਹ ਅਕਿਊਜ਼ਡ ਨੂੰ ਐਪਰੀਹੈਂਡ ਕਰ ਲਿਆ। ਆਹ ਅਕਿਊਜ਼ਡ ਬੰਬੀਹੇ ਗੈਂਗ ਨਾਲ ਰਿਲੇਟਡ ਹੈਗਾ ਹੈ, ਜਿਹੜਾ ਇੱਥੇ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ। ਉਹ ਜਦੋਂ ਇਹਦੀ ਅਸੀਂ ਪੁੱਛਗਿੱਛ ਕਰਾਂਗੇ ਜਦੋਂ ਡੂੰਘਾਈ ਦੇ ਨਾਲ, ਤੇ ਹੋਰ ਸਾਰੀ ਗੱਲ ਕਲੀਅਰ ਹੋ ਜਾਊਗੀ।
ਸਰ, ਨੇ ਫਾਇਰਿੰਗ ਕਿਉਂ ਕੀਤੀ ਸੀ ਪੰਚਾਇਤ ਮੈਂਬਰ ਦੇ ਘਰ?
ਉਹ ਕਿਸੇ ਬਾਹਰ ਬੈਠੇ ਜਿਹੜਾ ਕੋਈ ਵਾਂਟਡ ਅਕਿਊਜ਼ਡ ਹੈ ਕ੍ਰਿਮੀਨਲ, ਉਹਦੇ ਕਹਿਣ ਤੇ ਉਹਨੇ ਕੀਤੀ ਸੀ ਤੇ ਉਹ ਜਿਹੜਾ ਬੰਦਾ ਬਾਹਰ ਬੈਠਾ ਹੈ, ਉਹਨੇ ਆ ਫਾਇਰਿੰਗ ਕਰਾਈ ਸੀ। ਡਿਊਰਿੰਗ ਇਨਵੈਸਟੀਗੇਸ਼ਨ ਆ ਸਾਰੀ ਗੱਲ ਕਲੀਅਰ ਹੋ ਜਾਊਗੀ ਵੀ ਉਹਦਾ ਮੋਟਿਵ ਕੀ ਸੀ।
ਇਹਦੇ ਨਾਲ ਹੋਈ ਵੀ ਕੋਈ ਸ਼ਖਸ ਸੀ ਜੀ?
ਇਹਦੇ ਨਾਲ ਇੱਕ ਮਲਕੀਤ ਸਿੰਘ ਉਰਫ ਮੰਨੂ ਨਾਂ ਦਾ ਬੰਦਾ ਵੀ ਸੀ, ਜਿਹੜਾ ਪਹਿਲਾਂ AGTF ਤੇ CIA Moga ਦੇ ਜੁਆਇੰਟ ਆਪਰੇਸ਼ਨ ਦੌਰਾਨ ਫੜਿਆ ਗਿਆ, ਤੇ ਦੂਜਾ ਅਕਿਊਜ਼ਡ ਆ ਸੀ।
ਦੋਨੋਂ ਦੇ ਇਹ ਦੋਨੇ ਜਣੇ ਸੀ ਮੋਟਰਸਾਈਕਲ ਸਵਾਰ ਸੀਗੇ?
ਹਾਂਜੀ।
ਮਨੂ ਤੇ।
ਹਾਂਜੀ, ਹਜੇ ਤੱਕ ਦੀ ਇਨਵੈਸਟੀਗੇਸ਼ਨ 'ਚ ਆਹੀ ਗੱਲ ਸਾਹਮਣੇ ਆਈ ਹੈ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਹ 'ਤੇ ਪਹਿਲਾਂ 4 ਮੁਕੱਦਮੇ ਦਰਜ ਨੇ ਆਰਮਜ਼ ਐਕਟ ਤੇ ਹੋਰ ਵੱਖਰੀ ਵੱਖਰੀ ਧਾਰਾਵਾਂ ਦੇ, NDPS ਦੇ ਵੀ ਦਰਜ।
ਕਿੱਥੋਂ ਰਹਿਣ ਵਾਲਾ ਸਰ, ਫਾਜ਼ਿਲਕਾ ਦਾ ਕਿੱਥੇ?
ਆ ਟਿਵਾਣਾ ਕਲਾਂ ਪਿੰਡ ਹੈ, ਫਾਜ਼ਿਲਕਾ ਜ਼ਿਲ੍ਹੇ ਦਾ, ਉੱਥੋਂ ਦਾ ਰਹਿਣ ਵਾਲਾ।
ਫਰਦਰ ਸਰ, ਹੁਣ ਕਿਸ ਤਰ੍ਹਾਂ ਦੀ ਇਹਦੀ ਹਾਲਤ ਕਿੱਦਾਂ ਸਰ?
ਉਹਦੀ ਹਾਲਤ ਠੀਕ ਹੈ, ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ, ਉਹਦਾ ਟਰੀਟਮੈਂਟ ਚੱਲ ਰਿਹਾ ਹੈ ਤੇ ਜਦੋਂ ਵੀ ਉਹ ਹਸਪੀਟਲ ਤੋਂ ਡਿਸਚਾਰਜ ਹੋਊਗਾ, ਉਹਦੀ ਹੋਰ ਜ਼ਿਆਦਾ ਪੁੱਛਗਿੱਛ ਕੀਤੀ ਜਾਊਗੀ।
ਇਹ ਸਰ ਇੱਥੇ ਨੇੜੇ ਤੇੜੇ ਰਹਿੰਦਾ ਸੀ ਜਿਹੜਾ ਇੱਥੋਂ ਪੈਦਲ ਆ ਰਿਹਾ ਸੀ?
ਨਹੀਂ, ਆ ਇੱਥੇ ਕੋਈ ਵਾਰਦਾਤ ਦੇ ਫਿਰਾਕ 'ਚ ਹੈਗਾ ਸੀ, ਇਹਨੂੰ ਕੋਈ ਇੱਥੇ ਛੱਡ ਕੇ ਗਿਆ ਹੈ ਜਾਂ ਕਿਸੇ ਦਾ ਵੇਟ ਕਰਦਾ ਪਿਆ ਸੀ, ਉਹ ਡੂਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ।
ਇਹਦੇ ਕੋਲ ਬਰਾਮਦ ਕੀ ਹੋਇਆ ਸਰ?
ਇੱਕ 32 ਬੋਰ ਦਾ ਨਜਾਇਜ਼ ਵੈਪਨ ਬਰਾਮਦ ਹੋਇਆ ਹੈ ਤੇ ਲਾਈਵ ਰਾਉਂਡਸ ਵੀ ਉਹ ਤੋਂ ਬਰਾਮਦ ਹੋਏ।